ਕਿੱਥੇ ਆ? ਲੱਭਦੀ ਤੇ ਹੈ ਨਹੀਂ ਉਹ ਇੱਥੇ ਕਿਤੇ ਹੈ।
ਮੰਮੀ ਆ ਪਿੱਛੇ ਗਈ, ਉਹ ਦੇਖੋ ਹਾਂ।
ਆਹੋ, ਉਹਦੇ ਲੱਗੀ ਕਿਆਰੀ ਵਿੱਚ ਵੜੀ ਆ। ਪੁੱਛਦੀ ਆ ਨਾ ਇਹਨੂੰ ਮੈਂ।
ਪੁੱਛੋ ਮੰਮੀ, ਚੰਗੀ ਤਰ੍ਹਾਂ ਕਲਾਸ ਲਾਇਓ। ਇਹਦਾ ਕੀ ਮਤਲਬ ਮੈਨੂੰ ਕਹਿਣ ਦਾ?
ਰੂਬੀ, ਕੀ ਗੱਲ ਆ ਤੁਹਾਨੂੰ?
ਹਾਂਜੀ।
ਤੁਸੀਂ ਕੀ ਸਵੇਰੇ ਸਵੇਰੇ ਖਾੜਾ ਲਾਇਆ ਦੋਨਾਂ ਜਣੀਆਂ ਨੇ, ਹੈ?
ਆ ਦੋਨਾਂ ਜਣੀਆਂ ਨੇ ਮੰਮੀ, ਤੁਸੀਂ ਫਿਰ ਮੈਨੂੰ ਕਹੀ ਜਾਂਦੇ ਵਿੱਚ। ਮੈਂ ਲਾਇਆ ਖਾੜਾ, ਇਹਨੇ ਲਾਇਆ।
ਮੰਮੀ ਅਸੀਂ ਮੈਂ ਕੀ ਕਿਹਾ ਮੰਮੀ ਇਹਨੂੰ? ਮੈਂ ਇਹਨੂੰ ਤਾਂ ਕੁਝ ਕਿਹਾ ਹੀ ਨਹੀਂਗਾ ਹੈਗਾ।
ਦੇਖ ਰੂਬੀ, ਗੱਲ ਸੁਣ ਮੇਰੀ, ਤੂੰ ਕੁੜੀ ਨੂੰ ਕੁਛ ਨਹੀਂ ਕਹਿਣਾ।
ਕਿਹਾ ਨੀ ਕੁਛ।
ਮੈਂ ਕੱਲ ਵੀ ਤੈਨੂੰ ਕਿਹਾ,
ਨਹੀਂ, ਮੈਂ ਇਹਨੂੰ ਮੰਮੀ ਮੈਂ ਇਹਨੂੰ ਪੁੱਛਿਆ ਕਿ ਤੂੰ ਕਿੱਥੇ ਚੱਲੀ, ਇਹਨੇ ਮੈਨੂੰ ਸਿੱਧਾ ਜਵਾਬ ਦੇ ਦਿੰਦੀ ਵੀ ਕਿੱਥੇ ਚੱਲੀ ਕਿੱਥੇ ਨਹੀਂ ਚੱਲੀ। ਇਹ ਅੱਗੇ ਕਹਿੰਦੀ ਤੂੰ ਕੌਣ ਹੁੰਨੀ ਮੈਨੂੰ ਪੁੱਛਣ, ਪਰ ਸਾਡਾ ਫਰਜ਼ ਨਹੀਂ ਹੈਗਾ ਪੁੱਛਣਾ?
ਉਹਨੇ ਮੈਨੂੰ ਕੱਲ ਦੱਸਿਆ ਸੀਗਾ।
ਉਹ ਮੰਮੀ ਮੈਂ ਮੰਨਦੀ ਤੇ ਸਿੱਧੇ ਬੋਲ ਦਿੰਦੀ ਉਸ ਟਾਈਮ ਮੈਨੂੰ ਵੀ ਹਾਂ ਮੈਂ ਚੱਲੀ ਬਰਥਡੇ ਤੇ ਚੱਲੀ ਜਾਂ ਕਿੱਥੇ ਚੱਲੀ ਐ।
ਇਹ ਮੈਨੂੰ ਨਹੀਂ ਪਤਾ, ਤੂੰ ਕੁੜੀ ਨੂੰ ਕੁਛ ਨਹੀਂ ਕਹਿਣਾ। ਮੈਂ ਇਹਨੂੰ ਕੁਛ ਕਵਾਂ ਜਾਂ ਨਾ ਕਵਾਂ।
ਨਹੀਂ, ਮੈਨੂੰ ਸਿੱਧਾ ਕਹਿੰਦੀ ਮੈਂ ਮੰਮੀ ਨੂੰ ਪੁੱਛ ਲਿਆ ਜਾਂ ਕਿੱਦਾਂ, ਮੈਂ ਘਰ ਦੇ ਵਿੱਚ ਹੈ ਨਹੀਂ, ਮੈਨੂੰ ਨਹੀਂ ਫਰਜ਼ ਹੈਗਾ ਮੇਰਾ ਇਹਨੂੰ ਪੁੱਛਣਾ ਦਾ ਫਰਜ਼ ਹੈ ਨਹੀਂ?
ਭਾਬੀ ਜੀ, ਮੇਰੀ ਗੱਲ ਸੁਣੋ, ਜੇ ਨਹੀਂ ਵੀ ਦੱਸਿਆ ਨਾ, ਤੁਸੀਂ ਕੌਣ ਹੁੰਦੇ ਮੈਨੂੰ ਪੁੱਛਣ ਵਾਲੇ? ਮੈਂ ਜਿੱਥੇ ਮਰਜ਼ੀ ਜਾਵਾਂ।
ਕਿਉਂ?
ਉਹ ਮੇਰੀ ਮਾਂ ਬੈਠੀ ਭਾਬੀ,
ਮੇਰਾ ਕੋਈ ਫਰਜ਼ ਹੀ ਨਹੀਂ? ਤੇ ਤੇਰੀ ਮਾਂ ਤੇ ਮੇਰੀ ਵੀ ਤਾਂ ਮਾਂ ਹੀ ਹੈ, ਮੇਰੀ ਕੌਣ ਹੈ?
ਤੇ ਉਹ ਬੈਠੇ ਹੋਏ ਮੈਨੂੰ ਪੁੱਛਣ ਵਾਲੇ, ਤੇ ਤੁਸੀਂ ਕੌਣ ਹੁੰਦੇ?
ਤੇ ਓਏ ਅਸੀਂ ਪੁੱਛੇ, ਮੇਰਾ ਫਰਜ਼ ਹੈ ਨਹੀਂ?
ਮੇਰੀ ਗੱਲ ਸੁਣ ਲਓ।
ਮੈਂ ਕੁਛ ਨਹੀਂ ਲੱਗਦੀ।
ਦੇਖ ਰੂਬੀ, ਗੱਲ ਸੁਣ ਮੇਰੀ, ਉਹ ਮੇਰੀ ਧੀ ਆ, ਉਹਨੂੰ ਤੂੰ ਕੁਛ ਨਹੀਂ ਕਹਿਣਾ। ਮੈਂ ਉਹਨੂੰ ਕੁਛ ਕਵਾਂ ਚਾਹੇ ਨਾ ਕਵਾਂ, ਠੀਕ ਆ?
ਮੰਮੀ ਕੱਲ ਨੂੰ ਤੁਹਾਡਾ ਮੁੰਡਾ ਫੋਨ ਕਰਦਾ ਪੁੱਛੇਗਾ ਕਿੱਧਰ ਗਏ, ਕੱਲ ਨੂੰ ਕੋਈ ਗੱਲਬਾਤ ਹੋ ਗਈ ਫੇਰ ਤੁਸੀਂ ਕਹਿਣਾ।
ਹੱਦ ਹੋ ਗਈ, ਮੈਂ ਕਹਿੰਦੀ ਨਾ ਕਿਹੜੀ ਗੱਲਬਾਤ ਹੋਣੀ।
ਕੋਈ ਨਹੀਂ, ਮੈਂ ਕਰ ਲੂੰ ਮੁੰਡੇ ਨਾਲ ਗੱਲ, ਤੇ ਤੂੰ ਜ਼ਿਆਦਾ ਉਹਦੇ ਨਾਲ ਗੱਲਾਂ ਬਾਤਾਂ ਨਾ ਕਰਿਆ ਕਰ ਟੇਢੀਆਂ ਮੇਢੀਆਂ।
ਨਹੀਂ, ਅਸੀਂ ਤੈਨੂੰ ਮੈਂ ਪੁੱਛਿਆ, ਸਿੱਧੀ ਤਰ੍ਹਾਂ ਪੁੱਛਿਆ, ਤੂੰ ਮੈਨੂੰ ਦੱਸਿਆ ਨਹੀਂ ਕਿ ਭਾਬੀ ਮੈਂ ਨਾ ਮੇਰੀ ਸਹੇਲੀ ਦਾ ਬਰਥਡੇ ਮੈਂ ਉੱਥੇ ਚੱਲੀ, ਤੂੰ ਸਿੱਧਾ ਕਹਿ ਦਿੰਦੀ ਮੈਨੂੰ।
ਗੱਲ ਸੁਣ ਮੇਰੀ, ਤੂੰ ਚੁੱਪ ਕਰ ਜਾ ਹੁਣ, ਮੂੰਹ ਇੱਥੇ ਹੀ ਬੰਦ ਕਰ ਲੈ। ਖਬਰਦਾਰ ਇਹਨੂੰ ਕੁਛ ਕਿਹਾ ਤੇ।
ਤੇ ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਮੰਮੀ ਤੂੰ ਹੀ ਜ਼ਿੰਮੇਵਾਰ ਆ, ਅਸੀਂ ਕੋਈ ਜ਼ਿੰਮੇਵਾਰ ਨਹੀਂ ਹੈਗੇ।
ਆਹੋ, ਕੋਈ ਗੱਲ ਨਹੀਂ, ਦੇਖ ਲਾਂਗੇ ਅਸੀਂ।
ਉਹ ਫੇਰ ਬਾਹਰ ਵਾਲਿਆਂ ਨੇ ਵੀ ਗਾਲਾਂ ਕੱਢਣੀਆਂ ਵਾ।
ਆਹੋ, ਤੂੰ ਮੂੰਹ ਬੰਦ ਕਰ ਲੈ, ਆਪੇ ਬਾਹਰ ਵਾਲੇ ਨੂੰ ਵੀ ਮੈਂ ਦੇਖ ਲਊਂਗੀ ਕੀ ਕਹਿੰਦਾ ਉਹ।
ਹਾਂ ਚਲੋ ਠੀਕ ਹੈ, ਜੋ ਮਰਜ਼ੀ ਕਰੋ ਤੁਸੀਂ ਮਾਵਾਂ ਧੀਆਂ।
ਹੈਂ? ਆਹੋ, ਮਾਵਾਂ ਧੀਆਂ ਜੋ ਮਰਜ਼ੀ ਕਰੋ, ਜ਼ਿਆਦਾ ਹੀ ਤੁਸੀਂ ਬਣੀਆਂ ਫਿਰਦੀਆਂ ਹੈ ਘਰ ਦੇ ਵਿੱਚ।
ਚਲੋ ਮੰਮੀ, ਇਹਨਾਂ ਕੋਲ ਮੱਥਾ ਮਾਰੇ ਸਵੇਰੇ ਸਵੇਰੇ।
ਚੱਲ ਆ ਜਾ, ਕੋਈ ਗੱਲ ਨਹੀਂ।
ਦੋਨਾਂ ਮਾਵਾਂ ਧੀਆਂ ਨੇ ਮੇਰਾ ਅੱਜ ਦਿਮਾਗ ਖਰਾਬ ਕਰ ਦਿੱਤਾ ਸਵੇਰੇ ਸਵੇਰੇ। ਕਰਨ ਅੱਗ ਲੱਗੇ ਜੋ ਮਰਜ਼ੀ ਕਰੇ, ਕੱਲ੍ਹ ਨੂੰ ਜੇ ਕੋਈ ਗੱਲਬਾਤ ਹੋ ਗਈ ਮੈਨੂੰ ਕਹਿਣ ਸਹੀ ਦੋਨੇ ਜਾਣੀਆਂ ਹੈਂ, ਜਿੱਥੇ ਮਰਜ਼ੀ ਖੇ ਖਾਵੇ। ਅੱਜ ਤੋਂ ਲੈ ਕੇ ਇਹਨੂੰ ਕਹਿਣਾ ਹੀ ਨਹੀਂ, ਮੈਂ ਨਹੀਂ ਕਰਨਾ ਕੋਈ ਵੀ ਕੰਮ ਕੁਮ, ਆਪੇ ਹੀ ਕਰਦੇ ਰਹਿਣ ਦੋਨੇ ਮਾਵਾਂ ਧੀਆਂ। ਉੱਦਾਂ ਹੀ ਭੂਏ ਚੜੀ ਕੰਮ ਨਹੀਂ ਕਰ।
ਮੰਮੀ, ਲੋਕ ਖੋਲ ਕੇ ਦੇ, ਕਿਹੜਾ ਲੋਕ ਬਦਲਤਾ ਵਾ?
ਅੱਗ ਲੱਗੇ ਤੇਰੇ ਲੋਕ ਨੂੰ। ਇੱਕ ਤਾਂ ਤੇਰੀ ਭੂਈ ਨੇ ਤੇਰੀ ਦਾਦੀ ਨੇ ਮੇਰਾ ਦਿਮਾਗ ਖਰਾਬ ਕੀਤਾ ਤੇ ਤੂੰ ਆ ਗਈ ਲੋਕ ਲਾਉਣ। ਭੱਜ ਇੱਥੋਂ ਮੇਰੇ ਲਾਗਿਓ।
ਮੈਨੂੰ ਕਾਹਤੋਂ ਕਹਿਣ ਨੇ, ਮੈਂ ਕਿਹੜਾ ਕੁਛ ਕੀਤਾ?
ਨਹੀਂ ਤੇ ਤੂੰ ਇਹ ਫੋਨਾਂ ਦੇ ਚੱਕਰ ਹੈ, ਉਹ ਵੀ ਫੋਨ ਤੇ ਲੱਗੀ ਰਹਿੰਦੀ, ਤੂੰ ਵੀ ਕਹਿੰਦੀ ਮੈਂ ਫੋਨ ਦੇਖਾਂ ਫੋਨ ਦੇਖਾਂ। ਚੱਲ ਜਾ ਮੇਰੇ ਲਾਗਿਓ, ਮੇਰਾ ਦਿਮਾਗ ਨਾ ਖਰਾਬ ਕਰ। ਅੱਗੇ ਉਹਨਾਂ ਦੋਨਾਂ ਨੇ ਮੇਰਾ ਦਿਮਾਗ ਖਰਾਬ ਕੀਤਾ, ਇੱਕ ਤੂੰ ਕਰਨ ਲੱਗੀ ਮੇਰਾ ਦਿਮਾਗ ਖਰਾਬ। ਭੱਜ ਇੱਥੋਂ। ਇਹਨਾਂ ਦੋਨਾਂ ਮਾਵਾਂ ਧੀਆਂ ਨੇ ਅੱਗ ਪਾਈ ਮੇਰੇ, ਸਾਰੇ ਟੱਬਰ ਨੇ ਰਲ ਕੇ ਮੈਨੂੰ, ਇੱਕ ਨਿਆਣਿਆਂ ਨੇ ਪਾਈ, ਇੱਕ ਇਹਨਾਂ ਨੇ ਪਾਈ। ਚਾਰ ਛੁੱਟੀਆਂ ਹੋਈਆਂ, ਚੱਲ ਇਹ ਨਹੀਂ ਹੈ ਕਿ ਚੱਲ ਛੁੱਟੀਆਂ ਕੱਟਣ ਚੱਲ ਜਾਣ ਨਹੀਂ ਦਿੰਦੇ ਕਿਸੇ ਪਾਸੇ ਨੂੰ। ਹੁਣ ਮੈਂ ਵੀ ਚੱਲੀ ਆਪਣੇ ਮਾਪਿਆਂ ਦੇ, ਦੇਖ ਕਰਦੀਆਂ ਰਹਿਣ ਜੋ ਕਰਨਾ ਮਾਵਾਂ ਧੀਆਂ ਨੇ, ਕਰਦੀਆਂ ਰਹਿਣ ਚੁਗਲੀਆਂ ਜਿਹੜੀਆਂ ਕਰਨੀਆਂ। ਸਾਇਆ ਨੂੰਹਾਂ ਨੂੰ ਕੋਈ ਸਮਝਦੇ ਹੀ ਨਹੀਂ ਹੈਗੇ। ਅੱਗ ਪਾਈ ਇਹਨਾਂ ਨੇ। ਚੱਲ ਮੈਂ ਵੀ ਚੱਲੀ ਆਂ, ਦੇਖਦੀ ਤਿਆਰੀ ਕਰਦੀ ਨਿਆਣਿਆਂ ਨਾਲ।
ਚੱਲ ਨੀ ਉੱਠ, ਖੜੀ ਹੋ, ਤਿਆਰ ਹੋ ਕੇ ਕੱਪੜੇ ਪਾ, ਮਾਮੇ ਚੱਲੀਏ।
ਮੰਮੀ, ਮੈਂ ਨੀ ਜਾਣਾ ਮਾਮੇ ਦੇ, ਮੈਂ ਤਾਂ ਦਾਦੀ ਮਾਂ ਤੋਂ ਰਹਿਣਾ।
ਚੱਲ ਠੀਕ ਹੈ ਫਿਰ, ਚਲੋ ਜਾਓ, ਰਹੋ ਦਾਦੀ ਕੋਈ, ਖਾਓ ਛਿੱਤਰ ਇੱਥੇ ਇੱਥੇ ਕਰ ਰਹਿਣਾ।
ਨਾ ਤੂੰ ਕਿੱਧਰ ਦੀ ਤਿਆਰੀ ਕਰ ਲਈ, ਬੈਗ ਪੈਕ ਕਰ ਲਿਆ ਤੂੰ?
ਮੰਮੀ, ਮੈਂ ਚੱਲੀ ਆ ਪਿੰਡ ਨੂੰ।
ਕਿਉਂ?
ਨਿਆਣਿਆਂ ਦੀ ਛੁੱਟੀਆਂ ਚਾਰ ਰਹਿ ਗਈਆਂ, ਚਾਰ ਛੁੱਟੀਆਂ ਤੇ ਕੱਟਿਆ ਹੁੰਦਾ ਸਾਨੂੰ ਹੁਣ। ਤੁਸੀਂ ਤਾਂ ਕਹਿੰਦੇ ਛੁੱਟੀਆਂ ਨੂੰ।
ਛੁੱਟੀਆਂ ਕੱਟਿਆਂ ਤੋਂ ਤੂੰ ਪੁੱਛਿਆ ਮੇਰੇ ਤੋਂ?
ਉਹ ਮੈਂ ਹੁਣ ਬੈਗ ਪੈਕ ਕਰਕੇ ਤੁਹਾਨੂੰ ਪੁੱਛਣ ਚੱਲੀ ਸੀ।
ਅੱਛਾ, ਬੈਗ ਪੈਕ ਕਰਕੇ ਪੁੱਛਣ ਚੱਲੀ ਸੀ ਇਹਦਾ।
ਤੇ ਹੋਰ ਮੰਮੀ, ਹੁਣ ਬੈਗ ਤੇ ਪੈਕ ਕਰਨਾ ਸੀ, ਨਿਆਣਿਆਂ ਦੇ ਕੱਪੜੇ ਐ, ਸੌ ਕਿੰਨਾ ਕੋਈ ਰਹਿ ਜਾਂਦਾ, ਮੈਂ ਪਤਾ ਮੈਂ ਪੁੱਛਦੀ।
ਨਹੀਂ, ਉਹ ਤਾਂ ਮੈਨੂੰ ਪਤਾ ਬੈਗ ਪੈਕ ਕਰਨਾ ਸੀ, ਤੇ ਤੇਰਾ ਪਹਿਲਾਂ ਪੁੱਛਣਾ ਕੋਈ ਫਰਜ਼ ਨਹੀਂ ਬਣਦਾ? ਉਹ ਮਾੜੀ ਜਿਹੀ ਜੇ ਸਵੇਰੇ ਲੜਾਈ ਹੋ ਗਈ ਤੇ ਤੂੰ ਬੈਗ ਤਿਆਰ ਕਰ ਲਿਆ।
ਤੇ ਕੋਈ ਗੱਲ ਨਹੀਂ, ਹੁਣ ਮੈਂ ਤੁਹਾਨੂੰ ਪੁੱਛ, ਚਾਰ ਛੁੱਟੀਆਂ ਰਹਿ ਗਈਆਂ ਨਿਆਣਿਆਂ ਦੇ, ਮੈਂ ਕਿਹਾ ਚੱਲ ਕੱਟੇ ਆਉਂਦੇ ਆ। ਮੈਨੂੰ ਹੁਣ ਨਹੀਂ ਕੋਈ ਵੀ ਉਹ ਵੀ ਹਾਂ ਲੜਾਈ ਹੋਈ ਜਾਂ ਕੀ ਹੋਇਆ, ਮੈਨੂੰ ਨਹੀਂ ਉਹਦਾ ਕੋਈ ਚੱਕਰ ਚੁੱਕਰ।
ਨਹੀਂ, ਉਹ ਚੱਕਰ ਕੋਈ ਨਹੀਂ, ਤੇ ਤੈਨੂੰ ਕਿਸੇ ਨੇ ਤੇਰੇ ਸਿਰ 'ਚ ਡਾਂਗ ਮਾਰਤੀ, ਤੂੰ ਝੱਟ ਦਣੀ ਬੈਗ ਤਿਆਰ ਕਰ ਲਿਆ।
ਉਹ ਮੰਮੀ, ਮੈਂ ਤਾਂ ਤਾਂ ਤਿਆਰ ਹੋਈ, ਮੈਨੂੰ ਤੇ ਚਾਰ ਛੁੱਟੀਆਂ ਰਹਿ ਗਈਆਂ ਨਿਆਣਿਆਂ ਦੇ, ਹੋਰ ਮੈਨੂੰ ਕੀ ਹੈ? ਕੋਈ ਗੱਲ ਨਹੀਂ, ਮੈਂ ਲੜਦੀ ਲੁੜਦੀ ਨਹੀਂ ਹੈਗੀ ਹੈ, ਕੋਈ ਗੁੱਸਾ ਗੱਸਾ ਨਹੀਂ ਹੈਗਾ। ਮੈਂ ਚੱਲੀ, ਨਿਆਣੇ ਚੱਲ 4 ਦਿਨ ਕੱਟੇ ਆਉਣਗੇ ਛੁੱਟੀਆਂ।
ਨਹੀਂ, ਤੈਨੂੰ ਨਹੀਂ ਪਤਾ, ਤੂੰ ਵੀ ਚੱਲ ਪਈ ਆ ਤੇ ਇੱਥੇ ਕੰਮ ਕਿਹਨੇ ਕਰਨਾ ਆ?
ਉਹ ਮੰਮੀ, ਹੁਣ ਮੈਂ ਐਸਾ ਕੰਮ ਕਰਿਆ, ਤੁਸੀਂ ਇੱਕ ਦੋ ਦਿਨ ਕੰਮ ਨਹੀਂ ਕਰ ਸਕਦੇ? ਉਹ ਨਹੀਂ ਕਰ ਸਕਦੇ 2 ਦਿਨ ਕੰਮ? ਉਹਨੂੰ ਵੀ ਤਾਂ ਛੁੱਟੀਆਂ ਹੋਣੀਆਂ ਹੀ ਹੈਗਾ।
ਅੱਛਾ, ਤੇ ਇਹ ਤੁਹਾਡਾ ਪੁੱਛਣਾ ਕੋਈ ਫਰਜ਼ ਨਹੀਂ ਬਣਦਾ ਹੈ?
ਤੇ ਚਾਰ ਚੱਲ। ਉਹ ਮੰਮੀ, ਮੈਂ ਬੈਗ ਪੈਕ ਕਰਕੇ ਤੁਹਾਡੇ ਕੋਲ ਚੱਲੀ ਸੀਗੀ।
ਪੈਕ ਕਰਕੇ ਚੱਲੀ ਸੀ ਨਾ, ਤੁਹਾਡਾ ਪਹਿਲਾਂ ਨਹੀਂ ਪੁੱਛਣਾ ਫਰਜ਼ ਬਣਦਾ ਵੀ ਮੈਂ 2 ਦਿਨ ਪਹਿਲਾਂ ਪੁੱਛ ਲਵਾਂ?
ਓਏ ਮੈਂ ਦੱਸ, ਮੈਂ ਕਿਹੜੀ ਕੋਈ ਤਾਂ ਕਹਿੰਦੇ ਮੈਂ ਬੈਗ ਪੈਕ ਕਰਕੇ ਮੈਂ ਕਿਹਾ ਜਾ ਕੇ ਮੰਮੀ ਨੂੰ ਪੁੱਛਦੀ, ਮੈਂ ਕਿਹੜੀ ਤੁਰ ਪਈ ਸੀਗੀ ਅਜੇ ਹੁਣੇ ਹੀ।
ਚਲੋ ਠੀਕ ਆ, ਜਾਓ ਫਿਰ। ਆਹੋ, ਤੇ ਜੇ ਜਾਣਾ ਨਾ, ਗੱਲ ਸੁਣ ਲੈ ਮੇਰੀ, ਮੁੜ ਕੇ ਇੱਥੇ ਨਹੀਂ ਵੜਨਾ ਫੇ।
ਤੇ ਮੰਮੀ ਇਹ ਜਾਣਾ। ਕਿਉਂ ਨਹੀਂ ਬਣਨਾ? ਇਹ ਸਾਡਾ ਘਰ ਹੈ।
ਆਹੋ, ਬੜਾ ਤੇਰਾ ਘਰ ਆ, ਬਿਨਾਂ ਪੁੱਛੇ ਤੂੰ ਤਿਆਰ ਹੋ ਪਈ ਆ ਤੇ ਘਰ ਆ ਤੇਰਾ ਇਹ?
ਓਏ ਮੰਮੀ, ਮੈਂ ਤਾਂ ਜੇ ਬੈਗ ਪੈਕ ਕੀਤਾ ਹੀ ਹੈ, ਮੈਂ ਕਿਹੜੀ ਚੱਲ ਗਈ ਜਾਂ ਚੱਲ ਗਈ ਵੀ ਹਾਂ ਨਿਕਲ ਗਈ ਘਰੋਂ।
ਮੈਂ ਤੈਨੂੰ ਜਿਹੜੀ ਗੱਲ ਕਹਿਣੀ ਸੀ ਕਹਿਤੀ, ਜੇ ਤੇ ਤੂੰ ਜਾਣਾ ਹੁਣ ਤੇ ਮੁੜ ਕੇ ਇੱਥੇ ਨਹੀਂ ਆਣਾ, ਨਹੀਂ ਤੇ ਆਰਾਮ ਨਾਲ ਬੈਠੀ ਰਹਿ ਇੱਥੇ। ਆਹ, ਫੇਰ ਨਾ ਕਹੀਂ ਦੱਸਿਆ ਨਹੀਂ।
ਅਸੀਂ ਨਾ ਛੁੱਟੀਆਂ ਕੱਟੀਏ।
ਆਹੋ।
ਦੱਸ, ਹੱਦ ਹੀ ਹੋ ਗਈ ਹੈ। ਹੈਂ, ਜੇ ਛੁੱਟੀਆਂ ਵੀ ਨਹੀਂ ਕੱਟ ਸਕਦੇ ਨਿਆਣਿਆਂ ਦੀਆਂ, ਨਾ ਕਿਤੇ ਜਾ ਸਕਦੇ ਨਾ ਵਾਸਤਾ। ਇਹਨਾਂ ਵੱਲ ਹੀ ਰਹੋ ਬਸ, ਇਹਨਾਂ ਦਾ ਕਰੋ ਮਾਵਾਂ ਧੀਆਂ ਦਾ ਹੀ ਸਾਰਾ ਕੰਮ, ਉਹਨਾਂ ਦੇ ਚੋਚਲੇ ਬੋਚਲੇ ਕਰਦੇ ਰਹੋ ਦੋਨਾਂ ਦੇ।
ਗੇਟ ਦੀ ਆਵਾਜ਼ ਨਾ ਆ ਜਾਏ।
ਲੱਗਦਾ ਮਨੀ ਬਾਹਰ ਨਿਕਲ ਗਿਆ ਚੁੱਪ ਕਰਕੇ। ਇਹਨੂੰ ਲੱਗਾ ਖਰੇ ਮੰਮੀ ਸੁੱਤੀ ਆ ਤੇ ਪਤਾ ਨਹੀਂ ਲੱਗਣਾ ਹੈਗਾ। ਮੈਂ ਵੀ ਤੇਰੀ ਮਾਂ ਆ, ਮੈਨੂੰ ਕਿੱਦਾਂ ਨਹੀਂ ਪਤਾ ਮੈਂ ਸੁੱਤੀ ਆ? ਮੈਂ ਕੰਨ ਮੇਰੇ ਤਾਂ ਖੁੱਲੇ ਹੀ ਆ, ਅੱਖਾਂ ਬੰਦ ਸੀ, ਮੇਰੇ ਕੰਨ ਥੋੜੀ ਬੰਦ ਸੀਗੇ। ਪੁੱਛਦੀ ਆ ਕਾਜਲ ਨੂੰ ਮੈਂ ਜਾ ਕੇ। ਕੱਲ ਇੰਨਾ ਇਹਦੇ ਨਾਲ ਮੱਥਾ ਮਾਰਿਆ ਮੁੰਡੇ ਨਾਲ ਵੀ ਤੂੰ ਘਰ ਰਿਹਾ ਕਰ, ਤੇ ਹੁਣ ਫੇਰ ਚੁੱਪ ਕਰਕੇ ਨਿਕਲ ਗਿਆ ਇਹ। ਚੱਲ ਮੈਂ ਕਾਜਲ ਨੂੰ ਪੁੱਛਦੀ ਜਾ ਕੇ। ਕਾਜਲ,
ਮੰਮੀ ਨੇ ਮੈਨੂੰ ਦੱਸਿਆ ਹੀ ਨਹੀਂ ਕਿ ਦੀਦੀ ਨਾਲ ਗੱਲ ਕੀਤੀ ਕਿ ਨਹੀਂ ਕੀਤੀ ਹੈਗੀ।
ਕਾਜਲ,
ਹਾਂਜੀ ਮੰਮੀ।
ਤੂੰ ਕਿਹਨਾਂ ਕੱਲੀ ਗੱਲਾਂ ਕਰੀ ਜਾਨੀ ਆ?
ਮੈਂ ਕੁਛ ਨੀ, ਏਦਾਂ ਹੀ ਬੈਠੀ ਸੀਗੀ।
ਤੂੰ ਮੈਨੂੰ ਉਠਾ ਲਿਆ ਨਹੀਂ, ਲਾਈਟ ਚਲ ਗਈ, ਪੱਖਾ ਬੰਦ, ਮੈਂ ਪਸੀਨੋ ਪਸੀਨੀ ਹੋ ਗਈ ਬਾਹਰ।
ਮੈਂ ਕੰਮ ਕਰਦੀ ਸੀ, ਮੈਨੂੰ ਪਤਾ ਨੀ ਲੱਗਾ ਲਾਈਟ ਦਾ।
ਤਾਂ ਕਿੱਥੇ ਨਿਕਲ ਗਿਆ ਹੁਣ ਫੇਰ ਮੁੜ ਕੇ ਮਨੀ?
ਨਹੀਂ ਮੰਮੀ, ਉਹ ਤੇ ਦੂਜੇ ਕਮਰੇ 'ਚ ਸੁੱਤਾ ਹੋਇਆ।
ਤੂੰ ਮੈਨੂੰ ਚਾਰ ਨਾ, ਅੱਛਾ ਮੈਂ ਮਾਂ ਆ ਤੁਹਾਡੀ।
ਨਹੀਂ ਨਹੀਂ ਮੰਮੀ, ਉਹ ਦੂਜੇ ਕਮਰੇ 'ਚ ਸੁੱਤਾ ਹੋਇਆ।
ਮੈਂ ਦੇਖ ਲਿਆ ਸੀ ਉਹਨੂੰ ਜਾਂਦੇ ਨੂੰ, ਬਾਹਰ ਨਿਕਲ ਗਿਆ ਚੁੱਪ ਕਰਕੇ ਤਿਆਰ ਤਿਉਰ ਹੋ ਕੇ ਪੱਗ ਬੰਨ੍ਹ ਕੇ। ਕਿੱਥੇ ਗਿਆ ਉਹ?
ਉਹ ਮੈਂ ਇੱਥੇ ਭੇਜਿਆ ਦੁਕਾਨ ਤੇ, ਥੋੜਾ ਸਮਾਨ ਲਿਆਉਣ ਵਾਲਾ ਸੀ।
ਅੱਛਾ, ਤਿਆਰ ਹੋ ਕੇ ਜਾਣਾ ਉਹਨੇ ਪੱਗ ਪੁੱਗ ਬੰਨ੍ਹ ਕੇ?
ਓਦਾਂ ਹੀ ਕਹਿੰਦਾ ਭਾਬੀ ਮੈਂ ਥੋੜਾ ਪੱਗ ਪੁੱਗ ਬੰਨ ਲਾਂ, ਚੰਗਾ ਲੱਗਦਾ ਬਾਹਰ ਬੁਰ ਕੇ।
ਸਭ ਤੋਂ ਜ਼ਿਆਦਾ ਨਾ ਵਿਗਾੜਨ ਵਿੱਚ ਤੇਰਾ ਹੀ ਹੱਥ ਆ ਉਹਨੂੰ।
ਕੋਈ ਨੀ ਮੰਮੀ, ਘੁੰਮ ਲੈਣ ਦੋ ਉਹਨੂੰ, ਹੁਣ ਇਹੀ ਤਾਂ ਉਮਰ ਆ ਉਹਦੀ ਘੁੰਮਣ ਫਿਰਨ ਦੀ। ਜਦੋਂ ਵਿਆਹ ਹੋ ਗਿਆ ਫਿਰ ਕਿਹੜਾ ਅਗਲੀ ਨੇ ਜਾਣ ਦੇਣਾ ਕਿਤੇ।
ਨਹੀਂ, ਉਹਨੂੰ ਏਦਾਂ ਨਿਆਣਾ ਪਤਾ ਕੀ ਆ, ਲੋਕਾਂ ਦੀਆਂ ਨਜ਼ਰਾਂ 'ਚ ਆ ਜਾਂਦਾ ਆ, ਕਹਿਣਾ ਇਹ ਤਾਂ ਫਿਰਦਾ ਹੀ ਰਹਿੰਦਾ ਆ ਮੁੰਡਾ ਇਹਨਾਂ ਦਾ ਤਾਂ ਘਰੇ ਨਹੀਂ ਰਹਿੰਦਾ ਹੈਗਾ। ਏਦਾਂ ਪਤਾ ਕੀ ਚੰਗਾ ਨਹੀਂ ਲੱਗਦਾ ਹੈਗਾ।
ਕੋਈ ਗੱਲ ਨੀ ਮੰਮੀ, ਘੁੰਮ ਲੈਣ ਦੋ ਉਹਨੂੰ।
ਜ਼ਰੂਰੀ ਨਹੀਂ ਵੀ ਕੁੜੀਆਂ ਨੂੰ ਰੋਕਣਾ ਟੋਕਣਾ ਹੁੰਦਾ ਬਾਹਰ ਅੰਦਰ ਜਾਣ ਤੋਂ, ਮੁੰਡਿਆਂ ਨੂੰ ਵੀ ਰੋਕਣਾ ਟੋਕਣਾ ਚਾਹੀਦਾ ਆ।
ਨਹੀਂ, ਮੈਂ ਉਹਨੂੰ ਬੋਲਿਆ ਸੀ ਜਲਦੀ ਆ ਜੀ, ਕਹਿੰਦਾ ਮੈਂ ਜਲਦੀ ਆ ਜਾਊਂਗਾ ਭਾਬੀ, ਕੋਈ ਗੱਲ ਨੀ।
ਨਹੀਂ, ਉਹਨੂੰ ਸਮਝਾਇਆ ਕਰ। ਹੁਣ ਇਹ ਆ, ਹੁਣ ਤੇਰੀ ਭੈਣ ਆਉਣੀ ਇੱਥੇ ਵਿਆਹ ਕੇ, ਫਿਰ ਮੁੜ ਕੇ ਤੈਨੂੰ ਉਲਾਂਭੇ ਦਿਆ ਕਰਨੇ ਉਹਨੇ ਵੀ ਮੇਰੇ ਪੱਲੇ ਕਿੱਦਾਂ ਦਾ ਪਾਤਾ ਆ ਇਹੋ।
ਨਹੀਂ ਕੋਈ ਨੀ, ਮੈਂ ਉਹਨੂੰ ਕਿਹਾ ਜਲਦੀ ਆ ਜੀ, ਇਹੀ ਤਾਂ ਦਿਨ ਆ ਉਹਦੇ ਘੁੰਮਣ ਫਿਰਨ ਦੇ, ਬਾਅਦ ਚ ਵਿਆਹ ਹੋ ਗਿਆ ਜ਼ਿੰਮੇਵਾਰੀਆਂ ਪੈ ਜਾਣੀਆਂ।
ਉਹ ਤਾਂ ਚੱਲ ਠੀਕ ਆ, ਮੈਨੂੰ ਤੂੰ ਦੱਸ ਤਾਂ ਸਹੀ ਵੀ ਉਹ ਗਿਆ ਕਿੱਥੇ ਆ?
ਉਹ ਮੰਮੀ, ਉਹਦਾ ਦੋਸਤ ਆਇਆ ਸੀ ਮਨੀ ਦਾ ਬਾਹਰੋਂ, ਤੇ ਉਹਨੂੰ ਬੁਲਾਇਆ ਸੀ, ਉਹਦੇ ਕੋਲ ਗਿਆ ਆ।
ਇਹਦੇ ਬਾਅਦ ਦੋਸਤ ਹੀ ਆਏ ਰਹਿੰਦੇ, ਕਦੀ ਕੋਈ ਆ ਗਿਆ ਕਦੀ ਕੋਈ, ਇਹਨੂੰ ਵੀ ਬਹਾਨੇ ਚਾਹੀਦੇ ਬਾਹਰ ਜਾਣ ਵਾਸਤੇ।
ਨਹੀਂ, ਕਹਿੰਦਾ ਭਾਬੀ ਮੈਂ ਆ ਜਾਊਂਗਾ ਜਲਦੀ, ਬਸ ਮੰਮੀ ਨੂੰ ਸਾਂਭ ਲਿਓ ਤੁਸੀਂ, ਮੰਮੀ ਬੋਲਣ ਨਾ। ਮੈਂ ਕਿਹਾ ਕੋਈ ਨੀ, ਤੂੰ ਜਾ ਆ।
ਹਾਂ, ਮੰਮੀ ਤਾਂ ਓਦਾਂ ਹੀ ਬੋਲਦੀ ਆ ਨਾ, ਬੋਲਦੀ ਇਹਨਾਂ ਨੂੰ ਦੁਖਦੀ ਆ ਤੇ ਕਹਿੰਦੀ ਮੈਂ ਸੱਚੀਆਂ ਹੀ ਆ।
ਤੇ ਛੱਡੋ ਪਰਾਂ ਤੁਸੀਂ ਇਹ, ਤੇ ਮੈਨੂੰ ਦੱਸੋ ਤੁਸੀਂ ਦੀਦੀ ਨਾਲ ਗੱਲ ਕੀਤੀ ਸੀਗੀ ਮਨੀ ਦੇ ਰਿਸ਼ਤੇ ਬਾਰੇ?
ਆ ਇੱਕ ਤਾਂ ਮੇਰੇ ਦਿਮਾਗ 'ਚੋਂ ਨਿਕਲ ਗਿਆ, ਕੱਲ੍ਹ ਤੈਨੂੰ ਦੱਸਣਾ ਸੀਗਾ ਤੇ ਕੀਤਾ ਸੀ ਫੋਨ ਮੈਂ ਉਹਨੂੰ ਤਾਂ ਉਹਨੇ ਚੱਕਿਆ ਨਹੀਂ, ਤੇ ਹੁਣ ਕੋਈ ਨਹੀਂ ਮੈਂ ਕਰਦੀ ਆ ਹੁਣ ਫੇਰ।
ਮੈਂ ਲਾਵਾਂ ਫੋਨ ਹੁਣ?
ਚੱਲ ਲਾ ਦੇ ਫਿਰ, ਦੇਖ ਲੈਂਦੀ ਜੇ ਚੱਕ ਲਊਗੀ ਤਾਂ।
ਮੈਂ ਲਾ ਕੇ ਦਿੰਦੀ ਹਲੋ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਹਾਂਜੀ ਠੀਕ ਆ, ਤੁਸੀਂ ਦੱਸੋ?
ਠੀਕ ਆ। ਕਿਹੜੀ ਦੁਨੀਆ 'ਚ ਰਹਿੰਦੀ ਆ? ਮੈਂ ਕੱਲ੍ਹ ਦਾ ਫੋਨ ਕਰਨ ਦੀ ਤੇ ਚੱਕਿਆ ਨਹੀਂ।
ਉਹ ਮੰਮੀ ਤੁਹਾਨੂੰ ਪਤਾ ਹੀ ਆ ਫੇਰ ਘਰਾਂ ਦੇ ਕੰਮਾਂ ਕਾਰਾਂ 'ਚ ਫੇਰ ਮੈਂ ਫੋਨ ਵੀ ਨਹੀਂ ਦੇਖਿਆ।
ਦੇਖਿਆ ਹੀ ਨਹੀਂ ਤੂੰ ਕੱਲ੍ਹ ਦਾ ਫੋਨ?
ਨਾ ਮੰਮੀ, ਏਦਾਂ ਹੀ ਪਿਆ ਰਹਿੰਦਾ, ਤੁਹਾਨੂੰ ਪਤਾ ਤੇ ਹੈ ਹੁਣ।
ਹੂੰ।
ਤੇ ਉਹ ਹੁਣ ਆਇਆ ਤੁਹਾਡਾ ਫੋਨ ਤੇ ਹੁਣ ਚੱਲ ਮੇਰੇ ਹੱਥ 'ਚ ਹੀ ਤੇ ਮੈਂ ਚੱਕ ਲਿਆ।
ਅੱਛਾ, ਹੋਰ ਸੁਣਾ?
ਹੋਰ ਸੁਣਾਓ?
ਹਾਂ ਠੀਕ ਆ, ਤੂੰ ਸੁਣਾ ਘਰ ਕਿੱਦਾਂ, ਠੀਕ ਠਾਕ ਆ?
ਬਸ ਠੀਕ ਠਾਕ ਮੰਮੀ।
ਅੱਛਾ, ਤੇਰੇ ਨਾਲ ਨਾ ਕੋਈ ਗੱਲ ਕਰਨੀ ਸੀਗੀ ਜ਼ਰੂਰੀ।
ਗੱਲ? ਕਿਹੜੀ ਗੱਲ?
ਹਾਂ, ਕੋਈ ਨੀ ਤੂੰ ਇੱਥੇ ਆਈ ਫੇਰ ਦੱਸੂਗੀ ਤੈਨੂੰ ਮੈਂ।
ਕੀ ਹੋ ਗਿਆ, ਸੁੱਖ ਸਾਂਦ ਤੇ ਹੈਗੀ ਆ?
ਆਹੋ ਸੌਖਾ ਓਦਾਂ ਤਾਂ, ਬਸ ਗੱਲ ਹੀ ਕਰਨੀ ਸੀ ਤੇਰੇ ਨਾਲ।
ਅੱਛਾ।
ਹੂੰ।
ਤੇ ਕੋਈ ਗੱਲ ਨੀ, ਫੋਨ ਤੇ ਦੱਸ ਦਿਓ ਮੈਨੂੰ, ਫਿਰ ਕੀ ਹੋਇਆ?
ਨਹੀਂ, ਫੋਨ ਤੇ ਨਹੀਂ ਦੱਸਣੀ ਹੈਗੀ, ਤੂੰ ਘਰ ਆਈ ਤਾਂ ਫੇਰ ਦੱਸਾਂਗੇ।
ਅੱਛਾ।
ਹੂੰ।
ਕੋਈ ਨੀ ਮੰਮੀ, ਓਦਾਂ ਵੀ ਮੈਂ ਤੁਹਾਨੂੰ ਦੱਸਣਾ ਹੀ ਸੀਗਾ ਵੀ ਮੈਂ ਇੱਕ ਦੋ ਦਿਨਾਂ ਨੂੰ ਓਦਾਂ ਵੀ ਆਉਣਾ ਹੀ ਸੀ।
ਅੱਛਾ, ਕਿੱਦਣ ਨੂੰ ਆਉਣਾ ਤੂੰ?
ਮੈਂ ਦੇਖਦੀ ਹਾਂ, ਕੋਈ ਨੀ ਤੁਹਾਨੂੰ ਦੱਸੂਗੀ, ਦੋਵਾਂ ਕੁ ਦਿਨਾਂ ਤੱਕ ਆਉਣਾ ਆ ਮੈਂ।
ਅੱਛਾ।
ਮੈਂ ਵੀ ਗੱਲ ਕਰਨੀ ਸੀ ਮੰਮੀ ਤੁਹਾਡੇ ਨਾਲ ਇੱਕ ਕੋਈ।
ਕਿਹੜੀ ਗੱਲ ਕਰਨੀ ਆ ਤੂੰ? ਦੱਸ ਦੇ, ਫੋਨ ਤੇ ਦੱਸ ਦੇ।
ਕੋਈ ਗੱਲ ਨੀ, ਤੁਸੀਂ ਨੀ ਨਾ ਮੈਨੂੰ ਦੱਸਣ ਦੇ, ਤੁਹਾਨੂੰ ਮੈਂ ਵੀ ਨੀ ਦੱਸਣਾ, ਹੁਣ ਮੈਂ ਵੀ ਫਿਰ ਆ ਕੇ ਦੱਸੂਗੀ।
ਹੂੰ। ਅੱਛਾ, ਚੱਲ ਠੀਕ ਆ ਫਿਰ।
ਆਹੋ, ਤੇ ਹੋਰ ਕਿੱਦਾਂ ਭਾਬੀ ਹੋਣੀ ਠੀਕ ਆ ਸਾਰੇ?
ਹਾਂ, ਠੀਕ ਆ ਸਭ।
ਨਿਆਣੇ?
ਉਹ ਵੀ ਠੀਕ ਆ, ਲੱਗੇ ਰਹਿੰਦੇ ਸ਼ਰਾਰਤਾਂ ਕਰਨ ਸਾਰੀ ਦਿਹਾੜੀ।
ਅੱਛਾ ਅੱਛਾ।
ਹਾਂ, ਛੁੱਟੀਆਂ ਪਈਆਂ, ਤੰਗ ਕੀਤਾ ਪਿਆ ਹੁਣ ਤਾਂ ਉਹਨਾਂ ਨੇ।
ਅੱਛਾ ਅੱਛਾ, ਤੇ ਹੋਰ ਕਿੱਦਾਂ ਭਾਜੀ ਦਾ ਆਉਂਦਾ ਫੋਨ?
ਹਾਂ, ਆ ਜਾਂਦਾ ਫੋਨ ਤਾਂ ਰੋਜ਼ ਹੀ ਆ ਜਾਂਦਾ।
ਤੇ ਡੈਡੀ ਦਾ?
ਉਹਨਾਂ ਦਾ ਵੀ ਆ ਜਾਂਦਾ ਆ।
ਠੀਕ ਆ ਠੀਕ ਆ। ਚਲੋ ਠੀਕ ਆ ਫਿਰ ਮੰਮੀ।
ਹੂੰ।
ਮੈਂ ਫਿਰ ਆਹੋ, ਮੈਂ ਫਿਰ ਬਾਅਦ ਚ ਕਰੂੰਗੀ ਫ੍ਰੀ ਹੋ ਕੇ ਨਾ, ਮੈਂ ਕੰਮ ਲੱਗੀ।
ਅੱਛਾ, ਠੀਕ ਆ। ਹਾਂ ਹਾਂ, ਠੀਕ ਠੀਕ।
ਚੰਗਾ।
ਚੰਗਾ।
ਚੰਗਾ ਹੋਇਆ ਮੰਮੀ ਤੁਸੀਂ ਦੀਦੀ ਨੂੰ ਫੋਨ ਤੇ ਨਹੀਂ ਦੱਸਿਆ, ਘਰ ਬੁਲਾ ਲਿਆ, ਆਹਮੋ ਸਾਹਮਣੇ ਬਹਿ ਕੇ ਗੱਲ ਵਧੀਆ ਹੋ ਜਾਂਦੀ ਆ ਐਵੇਂ।
ਆਹੋ, ਮੈਂ ਕਿਹਾ ਫੋਨ ਤੇ ਕੀ ਦੱਸਣੀ, ਚੱਲ ਆਊਗੀ ਤਾਂ ਫੇਰ ਦੱਸਾਂਗੀ।
ਹਾਂ।
ਤਾਂ ਉਹ ਵੀ ਕਹਿਣ ਦੀ ਆ ਵੀ ਕੋਈ ਗੱਲ ਦੱਸਣੀ ਆ, ਪਤਾ ਨਹੀਂ ਹੁਣ ਕਿਹੜੀ ਗੱਲ ਆ ਜਿਹੜੀ ਉਹਨੇ ਮੈਨੂੰ ਦੱਸਣੀ ਆ।
ਅੱਛਾ।
ਆਊਗੀ ਤਾਂ ਫੇਰ ਪਤਾ ਲੱਗਣਾ ਆ। ਚੱਲ ਉਧਰੋਂ ਉਹ ਆਪਣੀ ਗੱਲ ਦੱਸ ਦੇ, ਉਧਰੋਂ ਆਪਾਂ ਦੱਸ ਦੇਵਾਂਗੇ।
ਚਲੋ ਵਧੀਆ ਗੱਲ ਆ, ਨਾਲੇ 2 ਦਿਨ ਆ ਕੇ ਰਹਿ ਜਾਣਗੇ ਉਹ।
ਆਹੋ, ਓਦਾਂ ਤਾਂ ਉਹਨੇ ਮੰਨ ਹੀ ਜਾਣਾ ਆ, ਉਹਨੇ ਵੀ ਖੁਸ਼ ਹੋ ਜਾਣਾ ਆ।
ਹਾਂ।
ਉਹਨੂੰ ਪਤਾ ਆ ਵੀ ਭਾਬੀ ਮੇਰੀ ਵੱਡੀ ਕਿਹੜਾ ਮਾੜੀ ਆ ਤੇ ਉਹਦੀ ਭੈਣ ਕਿਹੜਾ ਵੀ ਤੇ ਚੰਗੀ ਹੋਣੀ ਆ ਤਾਂ।
ਨਹੀਂ, ਮੈਨੂੰ ਤਾਂ ਬਹੁਤ ਖੁਸ਼ੀ ਆ ਕਿ ਇਹ ਕੰਮ ਸਿਰੇ ਚੜਨ ਲੱਗਾ। ਚਲੋ ਦੀਦੀ ਦਾ ਵੀ, ਦੀਦੀ ਨੇ ਵੀ ਖੁਸ਼ ਹੀ ਹੋਣਾ ਆ, ਮੇਰੀ ਭੈਣ ਆਉਣ ਲੱਗੀ ਆ।
ਹੂੰ। ਆਹ ਉਹਨੇ ਮੰਨ ਜਾਣਾ, ਉਹਨੇ ਵੀ ਮੰਨ ਜਾਣਾ, ਉਹਨੇ ਵੀ ਮੰਨ ਤਾਂ ਜਾਣਾ, ਮੈਨੂੰ ਇੰਨਾ ਕੁ ਤਾਂ ਪਤਾ ਹੀ ਹੈ।
ਹੂੰ। ਹੂੰ। ਹੋਰ ਕੀ ਕਹਿੰਦੇ ਸੀਗੇ?
ਬਸ ਆਹੀ ਗੱਲ ਹੋਈ ਸੀਗੀ, ਕਹਿੰਦੀ ਮੈਂ ਆਉਣਾ ਹੈ ਇੱਕ ਦੋ ਦਿਨਾਂ ਵਿੱਚ, ਕਹਿੰਦੀ ਕੋਈ ਨਹੀਂ ਫਿਰ ਮੈਂ ਦੱਸੂਗੀ ਜਿੱਦਣ ਆਊਗੀ ਤਾਂ।
ਠੀਕ।
ਹੁਣ ਦੇਖਦੇ ਕਿੱਦਣ ਆਉਂਦੀ ਆ।
ਹਾਂ। ਹਾਂ, ਕੋਈ ਨੀ।
ਹੂੰ। ਨਿਆਣੇ ਕਿੱਥੇ ਆ? ਉਹ ਦਿਖੇ ਨਹੀਂ ਹੈਗੇ, ਕੀ ਚਿਰ ਹੋ ਗਿਆ।
ਆ ਇੱਧਰ ਹੀ ਖੇਡਦੇ ਪਏ ਆ ਬਾਹਰ, ਆ ਹੀ ਗਿਆ।
ਹਾਂ, ਕਿੱਧਰੋਂ ਆਇਆ ਤੂੰ ਘੁੰਮ ਕੇ ਓਏ? ਹੈਂ, ਕਿੱਧਰੋਂ ਆਇਆ?
ਹਾਂਜੀ।
ਹਾਂਜੀ।
ਕਿੱਧਰੋਂ ਆਇਆ?
ਕੀ?
ਉਰੇ ਆ ਇੱਧਰ।
ਖੇਲ ਕੇ।
ਖੇਲ ਕੇ? ਤੈਨੂੰ ਪਤਾ ਨਹੀਂ ਸਿਖਰ ਦੁਪਹਿਰ ਹੈਗੀ, ਧੁੱਪੇ ਤੋਂ ਖੇਡਦਾ ਰਹਿੰਦਾ, ਤੈਨੂੰ ਘਰ ਨਹੀਂ ਰਹਿਣਾ ਹੁੰਦਾ?
ਸ਼ਦਾਈ ਬਣਿਆ ਪਿਆ ਆ।
ਦੂਜਾ ਕਿੱਥੇ ਆ? ਹੈਂ? ਉਹ ਦੌੜ ਗਿਆ ਫੇਰ ਬਾਹਰ ਨੂੰ।
ਬਾਹਰ ਖੇਡਦਾ। ਠੀਕ ਆ। ਹੋਰ ਪਾਣੀ ਕਿੱਧਰੋਂ ਆਏ ਖੇਡ ਕੇ?
ਬੈਟ ਬਾਲ ਖੇਲ ਕੇ।
ਬੈਟ ਬਾਲ ਖੇਡ ਕੇ। ਠੀਕ ਆ।
ਛੁੱਟੀਆਂ ਦਾ ਕੰਮ ਕਰ ਲਿਆ ਕਿ ਨਹੀਂ ਕੀਤਾ? ਕੀਤਾ ਛੁੱਟੀਆਂ ਦਾ ਕੰਮ?
ਕਰ ਲਿਆ।
ਹੈਂ, ਕਰ ਲਿਆ ਆ? ਚੱਲ ਜਾ ਖੇਡ ਲਾ ਤੇ ਪੱਖੇ ਥੱਲੇ ਬੈਠ ਜਾ, ਜਾ ਜਾ ਕੇ ਖੇਲੋ।
ਹਾਂ, ਜਾਓ ਫਿਰ।
ਆਹੋ, ਖੇਡੋ ਬੈਟ ਬਾਲ, ਧੁੱਪੇ ਨਹੀਂ ਜਾਣਾ ਪਰ ਅੰਦਰ ਹੀ ਖੇਡਣਾ ਆ।
ਆਹੋ।
ਆਹੋ।
ਦੁਖੀ ਬੜਾ ਕੀਤਾ ਇਹਨਾਂ ਨੇ ਵੀ।
ਆਹੋ।
ਗੰਦੇ ਬਣ ਕੇ ਏਦਾਂ ਹੀ ਘੁੰਮਦੇ ਰਹਿੰਦੇ ਇੱਧਰ ਉੱਧਰ।
ਟਾਈਮ ਕਿੰਨਾ ਹੋ ਗਿਆ ਆ?
ਟਾਈਮ 4:30 ਹੋ ਗਏ।
ਫੇਰ ਸਬਜ਼ੀ ਸੁਬਜੀ ਦਾ ਕਰ ਲਾ ਕੋਈ ਇੰਤਜ਼ਾਮ, ਲਿਆ ਜੇ ਕੋਈ ਸਬਜ਼ੀ ਕੱਟਣ ਕੁੱਟਣ ਵਾਲੀ ਆ ਤਾਂ ਮੈਂ ਕੱਟ ਦੇਵਾਂ।
ਮੈਂ ਦੇਖਦੀ ਆ ਸਬਜ਼ੀ ਦਿੰਨੀ ਤੁਹਾਨੂੰ ਕੱਟਣ।
ਚੱਲ ਉੱਥੇ ਬਾਹਰ ਬਹਿਨੇ ਜਾ ਕੇ।
ਠੀਕ ਆ ਜੋ।
ਚਲ।
ਹਾਏ, ਕਿੰਨੀ ਗਰਮੀ ਆ ਅੱਜ। ਅੱਜ ਤੇ ਮਰ ਹੀ ਗਈ ਮੈਂ ਗਰਮੀ ਨਾਲ, ਬੁਰਾ ਹਾਲ ਹੋ ਗਿਆ।
ਗਰਮੀ ਕਿੱਦਾਂ ਮਾਂ?
ਬਸ ਠੀਕ ਆ, ਆ ਗਈ?
ਹੋਰ ਆ ਗਈ।
ਬੈਠ।
ਹਾਏ ਗਰਮੀ ਬੜੀ ਆ ਤੇ ਤੁਸੀਂ ਬਾਹਰ ਬੈਠੇ ਇੱਥੇ।
ਹੋਰ ਹੋਰ ਕਿੱਦਾਂ ਰਿਹਾ ਤੇਰਾ? ਬਸ ਬਾਹਰ ਕੀ ਬਹਿਣਾ ਸੀ, ਉਹ ਤਾਂ ਚੱਲ ਗਈ ਆ।
ਹਾਂ ਚਲ ਗਈ ਆ,
ਹੋਰ ਉਹ ਤਾਂ ਪੇਕਿਆਂ ਦੇ ਚੱਲ ਗਈ, ਕਹਿੰਦੀ ਨਿਆਣਿਆਂ ਦੀਆਂ ਛੁੱਟੀਆਂ ਮੁੱਕਣੇ ਵਾਲੀਆਂ ਤੇ ਮੈਂ 4 ਦਿਨ ਰਿਹਾ ਵਾਂ ਜਾ ਕੇ।
ਲੈ ਲਓ ਆ ਕੀ ਕੰਮ ਹੋਇਆ ਮੰਮੀ?
ਹੁਣ ਮੈਨੂੰ ਕੀ ਪਤਾ,
ਤੇ ਹੁਣ ਇੱਥੇ ਕੰਮ ਕਿਹਨੇ ਕਰਨਾ? ਤੁਸੀਂ ਕਾਹਤੋਂ ਭੇਜਿਆ ਪਹਿਲਾਂ ਤੇ ਮੈਨੂੰ ਇਹ ਦੱਸੋ।
ਹੁਣ ਕੰਮ ਅਸੀਂ ਭਲਾ ਦੱਸ, ਹੁਣ ਮੈਂ ਉਹਦੇ ਨਾਲ ਵੀ ਲੜਾਈ ਕਰੀ ਜਾਵਾਂ? ਹੈਂ, ਉਹਨੇ ਖਣੀ ਸਵੇਰ ਦਾ ਤੇਰਾ ਜਿਹੜੀ ਤੂੰ ਲੜਾਈ ਕੀਤੀ ਉਹਦੇ ਨਾਲ ਉਹ ਗੁੱਸਾ ਕੀਤਾ ਖਣੀ।
ਗੁੱਸਾ ਕੀਤਾ ਦੱਸ, ਹੱਦ ਹੀ ਹੁੰਦੀ ਆ ਮੈਂ ਕਹਿੰਨੀ।
ਹੈਂ, ਉਹਨੇ ਕਿਹੜਾ ਮੈਨੂੰ ਦੱਸਿਆ ਜਾਣ ਲੱਗੀ ਨੇ ਉਹ ਵੀ।
ਤੇ ਉਹਦੇ ਕਿਹੜਾ ਮੰਮੀ ਸਿਰ 'ਚ ਡਾਂਗ ਮਾਰਤੀ ਸੀ, ਫਿਰ ਕੀ ਹੋਇਆ? ਹਾਂ ਤੇ ਪਹਿਲੀ ਮੇਰੀ ਗੱਲ ਸੁਣੋ, ਤੁਸੀਂ ਭੇਜਿਆ ਕਾਹਤੋਂ ਉਹਨੂੰ?
ਹੁਣ ਮੈਂ ਦੱਸ ਕੀ ਕਰਾਂ ਤੁਹਾਡੇ ਵਿੱਚ? ਤੇ ਹੁਣ ਜੇ ਉਹ ਤਿਆਰ ਹੋਈ ਗਈ ਸੀ ਨਿਆਣਿਆਂ ਦੇ ਨਾਲ ਤੇ ਫਿਰ ਭੇਜਣਾ ਹੀ ਸੀ।
ਤੇ ਆ ਕਾਹਤੋਂ ਨਹੀਂ ਗਈ?
ਇਹ ਕਹਿੰਦੀ ਮੈਂ ਨਹੀਂ ਜਾਣਾ।
ਜਾਣਾ ਨਹੀਂ, ਇੱਥੇ ਰੱਖ ਦਿੱਤੀ ਆ। ਆਹ ਰੋਟੀਆਂ ਕਿਹਨੇ ਇਹਨਾਂ ਨੂੰ ਖਿਲਾਉਣੀਆਂ ਮੁੜ ਕੇ ਬਣਾ ਬਣਾ ਕੇ? ਮੇਰੇ ਤੋਂ ਨਹੀਂ ਕੰਮ ਕੁੰਮ ਹੁੰਦਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਆ।
ਚੱਲ ਕੋਈ,
ਆਹ ਕਹਿਣਾ ਸੀ ਇਹਨੂੰ ਵੀ ਲੈ ਕੇ ਜਾ ਨਾਲ ਹੀ, ਇਹਨੂੰ ਛੱਡ ਗਈ ਇੱਥੇ ਜਾਣ ਕੇ ਹੀ, ਦਿਮਾਗ ਖਰਾਬ ਕਰ ਦਿੰਦੇ।
ਹਾਏ ਹਾਏ ਕੀ ਕਰਾਂ ਮੈਂ ਇਸ ਕੁੜੀ ਦਾ, ਇਹਨੂੰ ਗੁੱਸਾ ਦੇਖ ਕਿੰਨਾ ਆ। ਤਾਂ ਕੀ ਹੋਇਆ ਜੇ ਕੁੜੀ ਨੂੰ ਇੱਥੇ ਛੱਡ ਗਈ ਤੇ? ਹੈਂ ਭਲਾ ਦੱਸ, ਮੈਂ ਤੇ ਫਸ ਗਈ ਸਾਰੇ ਪਾਸਿਆਂ ਤੋਂ, ਹੱਦ ਕਰਤੀ ਐ ਵੀ।
ਕਾਜਲ ਲਿਆ ਮੈਨੂੰ ਦੇ ਦੇ ਲਸਣ ਲੁਸਣ, ਮੈਂ ਛਿੱਲ ਦੇਵਾਂ। ਆਹ ਦੇਤਾ ਨਿਆਣੇ ਨਾ ਇੱਕ ਤਾਂ ਖਿਡੌਣੇ ਖਿਡੂਣੇ ਇੱਥੇ ਇਦਾਂ ਹੀ ਖਿਲਾਰ ਕੇ ਚਲ ਜਾਂਦੇ ਮੰਜੇ ਦੇ ਉੱਤੇ, ਇਹਨਾਂ ਦਾ ਖਿਡੌਣੇ ਹੀ ਨਹੀਂ ਸਾਂਭ ਹੁੰਦੇ ਹੈਗੇ।
ਠੀਕ ਹੈ ਮੰਮੀ। ਆ ਇਹ ਤਾਂ
ਚੱਲ ਆ ਜਾ, ਕਰਦ ਵੀ ਦੇ ਦੇ, ਇਦਾਂ ਛਿੱਲ ਨਹੀਂ ਹੋਣੇ ਹੈਗੇ ਮੇਰੇ ਨਹਿ ਵੀ ਮੈਂ ਸੀਗੇ ਕੱਟ ਲਏ ਆ, ਹੁਣ ਹੈ ਵੀ ਨਹੀਂ ਆ।
ਲਿਆਉਣੀ ਮੰਮੀ।
ਦਾਲ ਦੇ ਵਿੱਚ ਇੰਨਾ ਲਸਣ ਪਾਉਣਾ?
ਜ਼ਿਆਦਾ ਛਿੱਲ ਕੇ ਰੱਖ ਲੈਂਦੇ ਨਾ।
ਚਾਰਾਂ ਦਿਨਾਂ ਦਾ ਇਕੱਠਾ ਹੀ।
ਨਹੀਂ, ਜ਼ਿਆਦਾ ਛਿੱਲ ਕੇ ਰੱਖ ਲੈਂਦੇ, ਹੋਰ ਕੰਮ ਆ ਜਾਂਦਾ।
ਕਾਜਲ ਇਦਾਂ ਕਰੀ ਹਾਂ, ਤੂੰ ਹੁਣ ਤਾਂ ਟਾਈਮ ਜ਼ਿਆਦਾ ਹੋ ਗਿਆ ਆ ਤੇ ਤੂੰ ਇਦਾਂ ਕਰੀ ਤਾਂ ਆਪਣੀ ਮੰਮੀ ਕੋਲ ਹੀ ਜਾਇਆ ਕਰ ਲੂੰ।
ਕੋਈ ਨੀ ਮੰਮੀ, ਜਾ ਆਉਂਦੀ।
ਜਾਣ ਨੂੰ ਤਾਂ ਮੈਂ ਵੀ ਚੱਲ ਜਾਣਾ ਸੀਗਾ ਤੇ ਤੈਨੂੰ ਪਤਾ ਘਰ ਨਿਆਣੇ ਉਹ ਹੈਗੇ ਆ ਤੇ ਧੁੱਪੇ ਤੇਰੇ ਨਾਲ ਕਿੱਧਰ ਜਾਊਗੇ, ਤੂੰ ਇਕੱਲੀ ਚੱਲ ਜੀ। ਤੇ ਬਾਕੀ ਰਹੀ ਤੇਰੀ ਦੀਦੀ ਦੀ ਗੱਲ, ਉਹਨੇ ਤਾਂ ਮੰਨ ਹੀ ਜਾਣਾ ਆ।
ਹੂੰ ਹੂੰ। ਕੋਈ ਨੀ ਮੰਮੀ ਮੈਂ
ਹੁਣ ਉਹਨੇ ਪਤਾ ਨਹੀਂ ਕਿੱਦਣ ਆਉਣਾ ਤੇ ਕਿੱਦਣ ਨਹੀਂ ਆਉਣਾ, ਤੇ ਤੂੰ ਜਾ ਕੇ ਤਾਂ ਫਾਈਨਲ ਕਰਿਆ ਉਹਨਾਂ ਨਾਲ ਗੱਲਬਾਤ ਹਨਾ, ਨਾਲੇ ਆਪਣੀ ਭੈਣ ਦੀ ਵੀ ਸਲਾਹ ਲੈ ਲਈ, ਉਹ ਵੀ ਕੀ ਕਹਿੰਦੀ ਆ।
ਕੋਈ ਨੀ ਮੰਮੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਘਰ ਜਾ ਕੇ ਵੀ ਗੱਲ ਕਰ ਆਉਂਦੀ ਆ। ਵੈਸੇ ਤਾਂ ਮੈਂ ਫੋਨ ਤੇ ਕਰ ਹੀ ਲਈ ਸੀ ਮੰਮੀ ਨਾਲ ਗੱਲ, ਤੇ ਮੰਮੀ ਵੀ ਤਾਂ ਬਹੁਤ ਖੁਸ਼ ਸੀਗੇ, ਉਹ ਵੀ ਮੰਨ ਗਏ ਸੀਗੇ। ਤੇ ਮੈਨੂੰ ਕਹਿੰਦੇ ਸੀਗੇ ਰੇਖਾ ਨੂੰ ਵੀ ਪੁੱਛਿਆ ਆ ਤੇ ਉਹ ਵੀ ਮੰਨ ਗਈ ਆ।
ਨਹੀਂ ਨਹੀਂ, ਉਹਦਾ ਪਤਾ ਕੀ ਆ, ਮੰਮੀ ਤਾਂ ਚੱਲ ਤੇਰੀ ਮੰਨਦੀ ਆ, ਕੁੜੀ ਦੀ ਵੀ ਸਹਿਮਤੀ ਜ਼ਰੂਰੀ ਆ ਨਾ। ਤੇ ਉਹਨੂੰ ਤੂੰ ਪੁੱਛ ਲਈ ਚੰਗੀ ਤਰ੍ਹਾਂ ਹਨਾ।
ਹਾਂ, ਨਹੀਂ ਮੈਂ ਘਰ ਤੁਹਾਡੀ ਗੱਲ ਸਹੀ ਆ। ਤੁਹਾਡੀ ਗੱਲ ਸਹੀ ਆ, ਤੁਸੀਂ ਚੰਗੀ ਮੈਨੂੰ ਸਲਾਹ ਦਿੱਤੀ, ਮੈਂ ਘਰ ਜਾ ਕੇ ਆਮੋ ਸਾਹਮਣੇ ਬਹਿ ਕੇ ਗੱਲ ਕਰ ਲੈਂਦੇ ਆ।
ਹਾਂ, ਤਾਂ ਤੂੰ ਏਦਾਂ ਕਰੀ, ਤੂੰ ਕੱਲ ਨਾ ਸਵੇਰੇ ਚੱਲ ਜਾਈਂ ਸਵਖਤੇ ਕੰਮ ਕੁੰਮ ਮੁਕਾ ਕੇ, ਨਿਆਣੇ ਦੇ ਸੁੱਤੇ ਸੁੱਤੇ ਨਿਕਲ ਜਾਈਂ, ਨਹੀਂ ਤਾਂ ਇਹਨਾਂ ਨੇ ਫਿਰ ਮਗਰ ਪੈਣਾ ਆ।
ਹੂੰ।
ਧੁੱਪੇ ਕਿੱਧਰ ਤੂੰ ਲੈ ਕੇ ਜਾਊਂਗੀ, ਇੰਨੀ ਗਰਮੀ ਪੈਣ ਡਈ ਅੱਗੇ।
ਕੋਈ ਨੀ ਫਿਰ ਮੰਮੀ, ਮੈਂ ਸਵੇਰੇ ਤੜਕੇ ਕੰਮ ਨਿਬੇੜ ਕੇ ਚਲਾ ਜਾਊਂਗੀ ਉੱਧਰ।
ਹਾਂ, ਕੋਈ ਨੀ, ਜੇ ਕੋਈ ਰਹਿ ਵੀ ਜਾਊਗਾ ਤਾਂ ਮੈਂ ਕਰ ਲਊਂਗੀ।
ਹੂੰ।
ਤੇ ਤੂੰ ਚੱਲ ਜੀਂ ਤਾਂ ਉਹੀ ਚੱਲ ਛੇਤੀ ਮੁੜ ਆਊਂਗੀ ਉੱਧਰੋਂ।
ਹਾਂ, ਕੋਈ ਨੀ, ਮੈਂ ਕਰ ਆਉਂਦੀ ਫਿਰ ਕੱਲ ਜਾ ਕੇ। ਮੈਂ ਤੇ ਇਹਨਾਂ ਨੂੰ ਵੀ ਨੀ ਪੁੱਛਿਆ ਕਿ ਜਾਵਾਂ ਕਿ ਨਾ ਜਾਵਾਂ ਪੇਕੇ।
ਨਾ, ਉਹਨੇ ਕੀ ਕਹਿਣਾ, ਫੋਨ ਆਉਣਾ ਹੀ ਆ ਇੱਕ ਵਾਰੀ, ਫੇਰ ਸ਼ਾਮੀ ਫੇਰ ਕਰ ਲਈ ਗੱਲ, ਓਦਾਂ ਤਾਂ ਉਹਨੇ ਕੁਛ ਨੀ ਕਹਿਣਾ ਹੈਗਾ।
ਹੂੰ।
ਉਹ ਕੋਈ ਮੇਰੇ ਤੋਂ ਬਾਹਰਾ ਥੋੜ੍ਹੀ ਆ, ਜੇ ਉਹ ਮੈਂ ਕਹਿ ਤਾ ਉਹੀ ਹੋਣਾ ਆ।
ਚਲੋ ਠੀਕ।
ਉਹਨੇ ਕਿਹੜਾ ਕੁਛ ਕਹਿਣਾ, ਤੂੰ ਪੇਕਿਆਂ ਦੇ ਜਾਣਾ, ਤੂੰ ਕਿਹੜਾ ਕਿਤੇ ਹੋਰ ਜਾਣਾ ਜਿਹੜਾ ਉਹਨੇ ਗੁੱਸੇ ਹੋਣਾ ਆ।
ਚਲੋ ਠੀਕ ਆ, ਫਿਰ ਮੈਂ ਜਾਊਂਗੀ ਕੱਲ।
ਓਦਾਂ ਆਊਗਾ ਸ਼ਾਮ ਨੂੰ ਫੋਨ ਤਾਂ ਇੱਕ ਵਾਰੀ ਓਦਾਂ ਉਹਦੇ ਕੰਨੀ ਕਰ ਕੱਢ ਦੇਣੀ ਜ਼ਰੂਰੀ ਹੁੰਦੀ ਆ ਬੰਦੇ ਦੇ।
ਠੀਕ। ਹਾਂਜੀ, ਨਹੀਂ ਓਦਾਂ ਤੇ ਮੈਂ ਉਹਨਾਂ ਨਾਲ ਕੀਤੀ ਸੀਗੀ ਗੱਲ।
ਆਹੋ।
ਤੇ ਉਹ ਨਹੀਂ, ਹਾਂ, ਰਿਸ਼ਤੇ ਦੀ ਗੱਲ ਕੀਤੀ ਸੀ, ਜਾਣ ਦੀ ਹੁਣ ਕਰਨੀ ਆ।
ਨਹੀਂ, ਜਾਣ ਵਾਲਾ ਥੋੜ੍ਹੀ ਕੀਤੀ ਹੋਣੀ ਆ, ਜਾਣ ਦੀ ਤਾਂ ਹੁਣ ਸਲਾਹ ਬਣੀ ਆ। ਅੱਛਾ।
ਹੂੰ। ਹੋਰ ਆ ਗਿਆ ਮਨੀ?
ਹਾਂਜੀ, ਆ ਗਿਆ।
ਆ ਗਿਆ ਘੁੰਮ ਫਿਰ ਕੇ, ਤੈਨੂੰ ਜਿਹੜੀ ਧੁੱਪੇ ਟਕਾਈ ਨਹੀਂ ਆਉਂਦੀ ਹੈਗੀ।
ਹੋਰ ਘੁੰਮਣਾ ਫਿਰਨਾ ਕਦੋਂ ਹੁਣ ਘੁੰਮਣਾ ਫਿਰਨਾ।
ਤੈਨੂੰ ਬਸ ਬਹਾਨੇ ਚਾਹੀਦੇ ਹੁੰਦੇ ਬਾਹਰ ਨਿਕਲਣ ਦੇ।
ਛੱਡੋ ਪਰਾਂ, ਮਨੀ ਪਾਣੀ ਪੀਣਾ?
ਦੇ ਦੋ ਪਾਣੀ।
ਚਲੋ ਮੈਂ ਲਿਆਨੀ ਪਾਣੀ।
ਆ ਦੇ ਪਾਣੀ ਇਹਨੂੰ, ਬੜਾ ਕੰਮ ਕਰਕੇ ਆਇਆ ਇਹੋ ਨਾ ਜਿਹੜਾ ਬਾਹਰ।
ਕੰਮ ਕਰਕੇ ਆਇਆ ਕਿ ਦੋਸਤਾਂ ਨੂੰ ਮਿਲ ਲਿਆ ਕਿਤੇ, ਮੈਂ ਥੋੜੀ ਕੋਈ ਕੰਮ ਨਾਲੋਂ ਘੱਟ।
ਕਿਹੜਾ ਕੰਮ ਕਰਕੇ ਆਇਆ? ਇਹ ਕੰਮ ਹੁੰਦਾ ਦੋਸਤਾਂ ਨੂੰ ਮਿਲਣਾ?
ਲੈ ਉਹ 3-4 ਸਾਲ ਬਾਅਦ ਬਾਹਰੋਂ ਆਇਆ ਹੈਗਾ।
ਹਾਂ। ਉਹਨੇ ਨੀ ਤੈਨੂੰ ਪੁੱਛਿਆ ਵੀ ਤੂੰ ਕੀ ਕਰਦਾ ਤੇ ਇਹਨਾਂ 4 ਸਾਲਾਂ ਬਾਅਦ ਉਹ ਬਾਹਰੋਂ ਆ ਗਿਆ ਤੇ ਤੈਨੂੰ ਨੀ ਇਹਨੇ ਪੁੱਛਿਆ?
ਮੈਨੂੰ ਉਹ ਪੁੱਛਿਆ, ਮੈਂ ਕਿਹਾ ਮੈਂ ਭਈਆ ਲਾਇਆ, ਮੈਂ ਖੇਤਾਂ 'ਚ ਉਹ ਤੋਂ ਕੰਮ ਕਰਾਈਦਾ।
ਹੂੰ। ਆਹੋ, ਭਈਆ ਲਾਇਆ ਬਸ।
ਲੈ ਮਨੀ।
ਚਾਹ ਵੀ ਦੇ ਬਣਾ ਕੇ, ਥੱਕ ਗਿਆ ਹੋਣਾ ਸਵੇਰ ਦਾ ਗਿਆ ਵਿਚਾਰਾ।
ਚਲੋ ਛੱਡੋ ਪਰਾਂ ਮੰਮੀ, ਹੁਣ ਆ ਤਾਂ ਗਿਆ ਨਾ ਟਾਈਮ ਨਾਲ।
ਹੂੰ।
ਆਹੋ, ਮੈਂ ਆ ਗਿਆ ਤੇ ਮੈਂ ਜਾਣਾ ਸੀਗਾ, ਤੇ ਕਹਿੰਦਾ ਅੱਗੇ ਚੱਲੀਏ ਕਿਤੇ ਘੁੰਮਣ ਫਿਰਨ।
ਘੁੰਮਣੇ ਘੁੰਮਣੇ ਜਿਹੜੇ ਆ ਨਾ ਹੁਣ ਛੱਡਦੇ ਆ ਘੁੰਮਣ ਘੁਮਾਉਣ ਵਾਲੀਆਂ ਗੱਲਾਂ ਹੁਣ। ਘਰ ਬੈਠਿਆ ਕਰ ਆਰਾਮ ਨਾਲ।
ਮੰਮੀ ਇਹੀ ਗੱਲਾਂ ਕਰਦੇ ਰਹਿੰਦੇ ਤੁਸੀਂ ਮੁੜ ਮੁੜ ਕੇ।
ਤਾਂ ਹੋਰ ਕੀ ਕਰਾਂ ਫੇਰ ਮੈਂ?
ਆਹ ਮੈਂ ਤੇ ਜਿੰਨ ਚਿਰ ਵਿਆਹ ਨਹੀਂ ਹੁੰਦਾ ਉਨ ਚਿਰ ਕਿਤੇ ਘੁੰਮਣਾ, ਬਾਅਦ ਚ ਮੈਨੂੰ ਪਤਾ ਲੱਗ
ਤੇਰਾ ਪਿਓ ਨੇ ਮੈਨੂੰ ਪੁੱਛਦਾ ਉਹ ਤਾਂ ਤੂੰ ਉਹਨੂੰ ਰੱਖਦੀ ਨੀ ਹੈਗੀ, ਉਹਨੂੰ ਝਿੜਕਦੀ ਨੀ ਹੈਗੀ ਉਹਨੂੰ, ਓਦਾਂ ਹੀ ਉਹ ਤੁਰਿਆ ਫਿਰਿਆ ਰਹਿੰਦਾ ਬਾਹਰ ਅੰਦਰ।
ਗਿਆ। ਕੋਈ ਗੱਲ ਨਹੀਂ ਹੁੰਦਾ, ਫਿਰ ਮੈਨੂੰ ਕਰਨ ਪਾਪਾ ਫੋਨ, ਮੈਂ ਆਪੇ ਪੁੱਛ ਲੂੰਗਾ, ਦੱਸ ਦੂੰਗਾ ਕੀ ਗੱਲ।
ਕਿੱਦਾਂ, ਠੀਕ ਆ ਦੋਸਤ ਤੇਰਾ?
ਹਾਂਜੀ, ਠੀਕ ਠਾਕ, ਵਧੀਆ।
ਕਿੰਨੇ ਟਾਈਮ ਬਾਅਦ ਆਇਆ ਉਹ?
ਉਹ ਆਇਆ ਸਾਢੇ ਕੁ ਤਿੰਨ ਚਾਰ ਸਾਲ ਬਾਅਦ।
ਅੱਛਾ ਅੱਛਾ।
ਹਾਂਜੀ ਹਾਂਜੀ।
ਚੱਲ ਠੀਕ ਆ ਫਿਰ, ਲਾ ਲਾ ਕੱਪੜੇ ਕੁੱਪੜੇ, ਦੇਖ ਲੈ ਕੋਈ ਕੰਮ ਕਾਰ।
ਹਾਂਜੀ ਹਾਂਜੀ, ਕੋਈ ਨਹੀਂ, ਭਈਆ ਗਿਆ ਹੀ ਆ, ਕੱਲ੍ਹ ਹੀ ਜਾਣਾ ਘਰ।
ਠੀਕ। ਠੀਕ।
ਉਹ ਇੱਕ ਤੇ ਮਾਤਾ ਨਹੀਂ ਟਿਕਦੀ ਹੈਗੀ, ਕਿੰਨਾ ਬੋਲਦੀ ਐ। ਫੇਰ ਮੈਂ ਬੋਲਿਆ, ਫੇਰ ਕਹਿਣਾ ਖਰੇ ਬਾਹਰੋਂ ਵਿਗੜ ਕੇ ਆਉਂਦਾ ਈ। ਭਾਬੀ ਵਿਚਾਰੀ ਕਿੰਨੀ ਚੰਗੀ ਵਿਚਾਰੀ, ਪੱਖ ਪੂਰ ਲੈਂਦੀ, ਰੱਖ ਲੈਂਦੀ।
ਮੰਮੀ ਨਾਲ ਇਲਾਜ ਕਰਨਾ ਪੈਣਾ ਕੋਈ ਇਲਾਜ। ਇਹੀ ਤੇ ਦਿਨ ਹੈ ਘੁੰਮਣ ਦੇ, ਫੇਰ ਕਦੋਂ ਘੁੰਮਣਾ ਦੱਸ? ਭਈਆ ਲਾਇਆ ਉਹਨੂੰ ਪੈਸੇ ਦੇਈ ਦੇ, ਦੇਖ ਉਹਦੇ ਵੱਲ, ਦੇਖ ਕੰਮ ਵੱਲ, ਉੱਦਾਂ ਉੱਦਾਂ। ਇੱਕ ਗਰਮੀ ਬੜੀ, ਇੱਕ ਮੰਮੀ ਬੋਲਦੀ ਰਹਿੰਦੀ।
ਹਾਏ ਹਾਏ, ਗੱਲ ਕਿਤੇ ਸੱਚੀ ਤੇ ਨਹੀਂ ਰੂਬੀ ਦੀ? ਇਹ ਫੋਨ ਤੇ ਹੁਣ ਵੀ ਲੱਗੀ ਆ। ਹੈਂ, ਕਿਤੇ ਉਹੀ ਗੱਲ ਨਾ ਹੋਵੇ ਜਿੱਦਾਂ ਉਹ ਕਹਿੰਦੀ ਵੀ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਆ, ਵੀ ਕਿਤੇ ਮੁੰਡਿਆਂ ਦਾ ਹੀ ਚੱਕਰ ਨਾ ਹੋਵੇ। ਕੋਈ ਨਹੀਂ, ਪੁੱਛਦੀ ਇਹਨੂੰ ਮੈਂ।
ਬਸ ਵਧੀਆ ਵਧੀਆ, ਹੋਰ ਕੀ, ਬਹੁਤ ਮਜ਼ਾ ਆਇਆ ਉੱਦਾਂ ਤੇ ਹਨਾ।
ਨੀ ਕੁੜੀਏ, ਗੱਲ ਸੁਣ ਮੇਰੀ, ਤੂੰ ਆਂਦੀ ਉੱਪਰ ਆ ਗਈ ਆ ਫੋਨ ਤੇ ਗੱਲ ਕਰਨ।
ਹਾਂ, ਇੱਕ ਮਿੰਟ, ਚੱਲ ਠੀਕ ਆ, ਮੈਂ ਬਾਅਦ ਚ ਨੂੰ ਕਰਦੀ।
ਹੈਂ, ਥੱਲੇ ਨਹੀਂ ਗੱਲ ਹੁੰਦੀ ਸੀ ਤੇ ਤੂੰ ਫੋਨ ਤੇ?
ਯਾਰ ਮੰਮੀ ਦੇਖ ਤੇ ਲਿਆ ਕਰੋ, ਮੈਂ ਫੋਨ ਤੇ ਗੱਲ ਕਰਨ ਨੀ, ਤੁਸੀਂ ਵਿੱਚੇ ਬੋਲਣ ਲੱਗ ਪਏ।
ਦੇਖਿਆ ਮੈਂ ਤੈਨੂੰ ਗੱਲ ਕਰਦੀ ਨੂੰ, ਕਿਤੇ ਗੱਲ ਸੱਚੀ ਤੇ ਨਹੀਂ ਜੋ ਰੂਬੀ ਕਹਿੰਦੀ ਹੈ? ਹੈਂ,
ਕਿਹੜੀ ਗੱਲ ਸੱਚੀ?
ਵੀ ਕਿਤੇ ਮੁੰਡੇ ਮੰਡੇ ਦਾ ਚੱਕਰ ਤੇ ਨਹੀਂ? ਜੇ ਹੈਗਾ ਕੋਈ ਤਾਂ ਦੱਸ ਦੇ ਮੈਨੂੰ। ਆਹੋ, ਕੱਲ ਨੂੰ ਉਹੀ ਗੱਲ।
ਯਾਰ ਮੰਮੀ ਹੱਦ ਹੀ ਹੋ ਗਈ, ਮੈਂ ਕਹਿੰਨੀ ਆ ਗਏ ਨਾ ਤੁਸੀਂ ਵੀ ਭਾਬੀ ਦੀਆਂ ਗੱਲਾਂ 'ਚ।
ਤੂੰ ਕੁੜੀਏ ਗੱਲ ਸੁਣ ਲੈ ਮੇਰੀ, ਇਹ ਗੱਲ ਸੁਣ ਲੈ ਮੇਰੀ, ਇਹ ਗੱਲ ਕਿਤੇ ਸੱਚ ਤੇ ਨਹੀਂ ਜੋ ਰੂਬੀ ਕਹਿੰਦੀ ਸੀ? ਉਸਲੇ ਤਾਂ ਮੈਂ ਤੈਨੂੰ ਕੁਝ ਕਿਹਾ ਨਹੀਂ ਉਹਦੇ ਸਾਹਮਣੇ। ਹੈਂ,
ਮੰਮੀ ਹੁਣ ਤੁਸੀਂ ਨਾ ਸ਼ੁਰੂ ਹੋ ਜਿਓ, ਠੀਕ ਆ ਨਾ? ਕੀ ਗੱਲ, ਤੁਹਾਨੂੰ ਮੇਰੇ ਤੇ ਭਰੋਸਾ ਨਹੀਂ, ਤੁਹਾਨੂੰ ਉਹ ਬਗਾਨੀ ਤੇ ਭਰੋਸਾ ਆ?
ਦੇ ਬਗਾਨੀ ਦੀ ਗੱਲ ਨਹੀਂ ਆ, ਉਹਦੇ ਸਾਹਮਣੇ ਤਾਂ ਮੈਂ ਤੈਨੂੰ ਕੁਝ ਕਿਹਾ ਨਹੀਂ। ਜੇ ਕੋਈ ਇਦਾਂ ਦੀ ਗੱਲ ਹੈਗੀ ਤਾਂ ਮੈਨੂੰ ਸਾਫ਼-ਸਾਫ਼ ਦੱਸ ਦੇ, ਕੱਲ ਨੂੰ ਉਹੀ ਗੱਲ ਨਾ ਹੋਵੇ ਤੇ ਮੂੰਹ ਕੱਢਣੇ ਜੋਗੇ ਨਾ ਅਸੀਂ ਬਾਹਰ ਰਹੀਏ। ਆਹੋ, ਪੱਟੀ ਮੈਨੂੰ ਕਿਸੇ ਨੇ ਨਹੀਂ ਪੜਾਈ।
ਪੜਾਤੀ ਭਾਬੀ ਨੇ ਪੱਟੀ।
ਜਿਹੜੀ ਕੋਈ ਗੱਲ ਹੈਗੀ ਆ ਮੈਨੂੰ ਸਾਫ਼ ਸ਼ਬਦਾਂ 'ਚ ਦੱਸ।
ਆ ਮੰਮੀ ਫੋਨ ਦੇਖ ਲਓ ਮੇਰਾ, ਨਹੀਂ ਤੁਹਾਨੂੰ ਭਰੋਸਾ ਹੈਗਾ ਨਾ ਤੇ ਫੋਨ ਦੇਖ ਲਓ ਮੇਰਾ।
ਆਹੋ, ਮੈਂ ਫੋਨ ਨਹੀਂ ਚੈੱਕ ਕਰਨਾ, ਮੈਂ ਫੋਨ ਨਹੀਂ ਚੈੱਕ ਕਰਨਾ।
ਫੋਨ ਨਹੀਂ ਚੈੱਕ ਕਰਨਾ
ਫੋਨ ਤੂੰ ਨੀਚੇ ਵੀ ਕਰ ਸਕਦੀ, ਉੱਪਰ ਆ ਕੇ ਤੂੰ ਫੋਨ ਕਰਦੀ।
ਤੇ ਯਾਰ ਮੰਮੀ ਇੱਥੇ ਹਵਾ ਚੱਲਣ ਦੀ, ਮੈਂ ਉੱਤੇ ਆ ਗਈ, ਫਿਰ ਕੀ ਹੋਇਆ?
ਤੂੰ ਗੱਲ ਸੁਣ ਮੇਰੀ,
ਕੀ ਗੱਲ, ਉੱਤੇ ਆ ਕੇ ਗੱਲ ਨਹੀਂ ਕਰ ਸਕਦੇ?
ਇੰਨਾ ਹਾਈਪਰ ਨਾ ਹੋਇਆ ਕਰ ਤੂੰ, ਤੈਨੂੰ ਮੈਂ ਦੇਖੀ ਜੰਨੇ ਕਿੰਨਾ ਦਿਨਾਂ ਦੀ। ਹੈਂ, ਫੇਰ ਤੂੰ ਕਹਿਣਾ ਵੀ ਉਹ ਬਗਾਨੀ ਸਾਹਮਣੇ ਮੈਨੂੰ ਇੱਦਾਂ ਕਹਿੰਦੇ ਆ ਤੇ ਇੱਦਾਂ ਕਹਿੰਦੇ ਆ। ਥੋੜਾ ਜਿਹਾ ਆਪਣੇ ਆਪ ਨੂੰ ਵੀ ਕੰਟਰੋਲ 'ਚ ਰੱਖ।
ਯਾਰ ਮੰਮੀ ਸੱਚੀ ਨਾ ਹੁਣ ਹੱਦ ਹੋ ਗਈ ਆ, ਸੱਚੀ ਮੈਂ ਕਹਿਣ ਨੀ, ਮੈਨੂੰ ਬਹੁਤ ਗੁੱਸਾ ਚੜਨ ਦਿਆ ਆ।
ਚੱਲ ਠੀਕ ਆ, ਜੇ ਇਹ ਕੋਈ ਗੱਲ ਹੈ ਨਹੀਂ ਨਾ, ਇੱਧਰ ਸੁਣ ਗੱਲ ਮੇਰੀ, ਜੇ ਇੱਦਾਂ ਦੀ ਕੋਈ ਗੱਲ ਹੈ ਨਹੀਂ ਨਾ, ਕੋਈ ਨਹੀਂ, ਫੇਰ ਮੈਂ ਕਰਦੀ ਹਾਂ ਆਪਣੀ ਭੈਣ ਨਾਲ ਗੱਲ ਤੇਰੇ ਰਿਸ਼ਤੇ ਦੀ।
ਹਾਂ ਤੇ ਮੰਮੀ ਆਹੋ ਤੇ ਉਹੀ ਤੇ ਗੱਲ ਆ, ਮੈਂ ਤੇ ਤੁਹਾਨੂੰ ਕਹਿਣ ਨੀ ਰਿਸ਼ਤਾ ਲੱਭੋ, ਮੈਂ ਕੋਈ ਗੱਲ ਨਹੀਂ, ਜਿੱਥੇ ਕਹੋਗੇ ਮੈਂ ਕਰਾਉਣ ਨੂੰ ਤਿਆਰ ਆ।
ਆਹੋ,
ਹੈਂ, ਜੇ ਇਦਾਂ ਦੀ ਕੋਈ ਗੱਲ ਹੁੰਦੀ ਤੇ ਪਹਿਲਾਂ ਮੈਨੂੰ ਦੱਸੋ, ਮੈਂ ਤੁਹਾਨੂੰ ਕਹਿਣਾ ਸੀ ਵੀ ਲੱਭੋ ਮੇਰੇ ਲਈ ਰਿਸ਼ਤਾ।
ਚੱਲ ਠੀਕ ਆ, ਚੱਲ ਚੱਲ ਕੋਈ ਗੱਲ ਨਹੀਂ, ਫਿਰ ਮੈਂ ਵੀ ਤਾਂ ਤੈਨੂੰ ਫੋਨ ਕਰਦੇ ਦੇਖਿਆ ਤੇ ਮੈਂ ਤਾਂ ਹੀ।
ਯਕੀਨ ਹੀ ਨਹੀਂ ਹੈਗਾ, ਯਕੀਨ ਨਾਮ ਦੀ ਵੀ ਕੋਈ ਚੀਜ਼ ਹੁੰਦੀ ਮੰਮੀ, ਤੁਹਾਨੂੰ ਆਪਣੀ ਧੀ ਤੇ ਨਹੀਂ ਭਰੋਸਾ।
ਕੋਈ ਨਹੀਂ, ਯਕੀਨ ਹੀ ਹੈ ਮੈਨੂੰ ਤੇਰੇ ਤੇ। ਕੋਈ ਨਹੀਂ, ਮੈਂ ਕਰਦੀ ਤੇਰੀ ਮਾਸੀ ਨਾਲ ਗੱਲ ਤੇ ਦੇਖਦੇ ਆ ਕਿਤੇ ਰਿਸ਼ਤਾ ਰੁਸ਼ਤਾ ਫਿਰ। ਚੱਲ ਆ ਜਾ ਥੱਲੇ ਹੁਣ। ਆਹੋ, ਐਵੇਂ ਨਾ ਗੁੱਸੇ ਹੋਈ ਜਾਇਆ ਕਰ।
ਵਿੱਚੇ ਯਾਰ ਮੰਮੀ ਸਹੇਲੀ ਦਾ ਫੋਨ ਹੀ, ਅਗਲੀ ਕੀ ਸੋਚੂਗੀ ਵੀ ਮੰਮੀ ਇਹਦੀ ਕਿੱਦਾਂ ਬੋਲਦੀ ਆ।
ਕੁਛ ਨਹੀਂ ਸੋਚਦਾ ਕੋਈ ਵੀ, ਕੋਈ ਗੱਲ ਨਹੀਂ, ਕੋਈ ਨਹੀਂ ਸੋਚਦਾ ਕੁਛ ਵੀ ਇੱਦਾਂ ਦਾ।
ਕੋਈ ਪ੍ਰਾਈਵੇਸੀ ਨਾਂ ਦੀ ਚੀਜ਼ ਹੀ ਨਹੀਂ ਹੈਗੀ ਇਸ ਘਰ ਦੇ ਵਿੱਚ, ਬੰਦਾ 2 ਮਿੰਟ ਗੱਲ ਨਹੀਂ ਕਰ ਸਕਦਾ।
ਆਹੋ।
ਆ ਜਾਂਦੇ ਸ਼ੱਕ ਕਰਨ, ਆ ਗਏ ਭਾਬੀ ਦੀਆਂ ਗੱਲਾਂ ਵਿੱਚ, ਦਿਮਾਗ ਖਰਾਬ ਕਰਕੇ ਰੱਖ ਦਿੱਤਾ ਮੇਰਾ ਇਹਨਾਂ ਨੇ।